ਸਤਿ ਸ੍ਰੀ ਅਕਾਲ ਜੀ। ਆਪਾਂ ਚੱਲੇ ਸੀ Punjab sewa ਲੈ ਕੇ। ਹੜ੍ਹ ਪੀੜਤਾਂ ਵਾਸਤੇ ਜੋ ਆਪਾਂ ਸੇਵਾ ਇਕੱਠੀ ਕੀਤੀ ਸੀ, ਉਹ ਲੈ ਕੇ ਚੱਲੇ ਸੀ। ਹੁਣ ਆਪਾਂ ਉੱਥੇ ਹੁਣ ਡੀਜ਼ਲ ਦੀ ਕਣਕ ਬਿਜਾਈ ਵਾਸਤੇ ਬਹੁਤ ਜ਼ਿਆਦਾ ਲੋੜ ਆ। ਆਪਾਂ ਪਹੁੰਚ ਗਏ ਸੀ ਪਿੰਡ ਰਾਦਲਕੇ। ਇੱਥੇ ਬਾਈ ਪਾਲ ਨੇ ਤਿੰਨ ਪਿੰਡ ਗੋਦ ਲੈ ਰੱਖੇ। ਇਹਨਾਂ ਦੀ ਜਿਹੜੀ ਮਿੱਟੀ ਸਾਰੀ ਕੱਢ ਕੇ ਤੇ
ਵਾਹਿਗੁਰੂ ਜੀ ਖਾਲਸਾ।
ਕਣਕ ਬੀਜ ਕੇ ਦੇਣੀ। ਉੱਥੇ ਆਪਾਂ ਬਾਈ ਹੋਰੀ ਦਿਖਾਉਣ ਗਏ ਸੀਗੇ ਸਾਰੀ ਜਗ੍ਹਾ ਵੀ ਕਿੰਨਾ ਕੁ ਪਾਣੀ ਆ। ਇਹਨਾਂ ਨੇ ਬੰਨ੍ਹ ਮਾਰ ਲਿਆ ਸੀ ਤੇ ਉਹ ਬੰਨ੍ਹ ਫੇਰ ਟੁੱਟ ਗਿਆ ਸੀ, ਉਸ ਕਰਕੇ ਸੇਵਾ ਰੋਕਣੀ ਪਈ। ਆਹ ਦੇਖੋ, ਪਾਣੀ ਬਹੁਤ ਜ਼ਿਆਦਾ ਦੁਬਾਰੇ ਆਇਆ ਹੋਇਆ ਇੱਥੇ।
ਦੇਖੋ,
ਅੱਗੇ ਤੁਸੀਂ ਸਾਰੀ ਵੀਡੀਓ ਦੇਖਿਓ।
ਬਹੁਤ ਜ਼ਿਆਦਾ ਨੁਕਸਾਨ ਹੋਇਆ।
ਆਪਾਂ ਜੋ ਸੇਵਾ ਲੈ ਕੇ ਗਏ ਸੀ, ਉਹ ਵੀ ਇੱਕ ਵੀਡੀਓ ਪਾਵਾਂਗੇ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਬਾਈ ਸਾਰਾ ਤੁਹਾਨੂੰ ਦੱਸਦਾ ਕਿ ਦੇਖੋ, ਬਹੁਤ ਜ਼ਿਆਦਾ ਪਾਣੀ ਆਇਆ ਹੋਇਆ। ਇੱਥੇ ਝੋਨਾ ਵਧੀਆ ਸੀ, ਸਾਰਾ ਖਤਮ ਹੋਇਆ ਹੋਇਆ ਹੈਗਾ। ਉੱਤੇ ਰੇਤੀ ਹੈਗੀ ਹੋਰ ਹੀ ਆਈ ਹੋਈ।
4।
ਦੇਖੋ, ਸਿੱਧਾ ਇੱਥੋਂ ਇਹ ਰਾਹ ਦਾ ਪੱਖ ਪਾਣੀ ਬਹੁਤ ਜ਼ਿਆਦਾ ਸੀਗਾ।
ਤੇ ਜਿਵੇਂ ਉਹ ਮੋਟਰ ਵਾਲਾ ਕੋਠਾ ਦੇਖੋ, ਜਿਵੇਂ ਉੱਪਰ ਤੱਕ ਪਾਣੀ ਹੈ ਵੀਰੇ। ਹਾਂ, ਉੱਥੇ ਪਾਣੀ ਲੱਗ ਗਿਆ ਸੀ ਤੇ ਇਹ ਟੱਪਣ ਲੱਗ ਗਿਆ ਸੀਗਾ ਵੀਰੇ। ਫਿਰ ਉਧਰੋਂ ਅੱਗੇ ਅੱਗੇ ਜਾਈ ਜਾਵਾਂਗੇ, ਨੁਕਸਾਨ ਹੀ ਨੁਕਸਾਨ ਹੈ ਵੀਰੇ ਸਾਰਾ ਜੀ।
ਸਿੱਧਾ ਇੱਥੋਂ ਦੀ ਰਾਹ ਜਾਂਦਾ ਸੀਗਾ, ਅੱਗੋਂ ਬੰਦ ਹੋ ਗਿਆ, ਪਾਣੀ ਬਹੁਤ ਜ਼ਿਆਦਾ ਹੋ ਗਿਆ। ਆਪਾਂ ਹੁਣ ਇਸ ਤੋਂ ਬਾਅਦ ਦੂਸਰੇ ਪਿੰਡ ਚੱਲੇ ਸੀਗੇ,
ਵੇਖੇ ਤਾਂ ਪਤਾ ਲੱਗਦਾ ਯਾਰ।
ਇੱਥੇ ਤਾਂ ਆਪਣੇ ਟਰੈਕਟਰ ਜਾਂਦੇ ਸੀ ਵੀਰੇ ਉਧਰ ਨੂੰ।
ਜਿੱਥੇ ਬਾਈ ਹੋਰਾਂ ਨੇ ਬੰਨ੍ਹ ਲਾਇਆ, ਉਹ ਦੱਸਦੇ ਆ।
ਹਾਂਜੀ, ਉਹ ਦੇਖੋ ਤੇ ਥੈਲੇ ਪਏ ਨੇ ਵੀਰੇ।
ਠੀਕ।
ਦੇਖੋ ਧਿਆਨ ਇੱਧਰਲੇ ਪਾਸੇ ਜੀ।
ਹਾਂ, ਹੋਰ ਬਈ ਹੋਰ।
ਹਾਂਜੀ ਹਾਂਜੀ, ਮਤਲਬ ਆਪ ਕਮ ਸੇ ਕਮ ਆਪਣੇ 6-7 ਹਜ਼ਾਰ ਤੌੜਾ ਭਰ ਲਿਆ ਸੀਗਾ ਜੀ।
ਪਾਣੀ ਬਹੁਤ ਤੇਜ਼ ਆ ਰਿਹਾ ਹਨਾ ਉਧਰੋਂ।
ਉਹ ਦੇਖੋ ਉੱਚਾ ਉੱਚਾ ਆਪਾਂ ਪੱਧਰ ਕਰ ਰਹੇ ਸੀ ਵੀਰੇ ਜ਼ਮੀਨ।
ਆਹ ਦੇਖੋ, ਕਿੰਨਾ ਜ਼ਿਆਦਾ ਪਾਣੀ ਇਸ ਜਗ੍ਹਾ 'ਤੇ।
ਉਹਦਾ ਪੱਧਰੀ ਹੋ ਰਹੀ ਸੀ ਵੀਰੇ।
ਥੱਲੋਂ ਰੇਤਾ ਤਾਂ ਜਮਾਂ ਹੀ ਪੱਟ ਕੇ ਲੈ ਗਏ ਜਿਹੜੀ ਸਹੀ ਜ਼ਮੀਨ 'ਚ। ਬਾਈ ਹੋਰਾਂ ਨਾਲ ਕੁਛ ਆਪਾਂ ਲਾਸਟ ਫੋਟੋ ਕਰ ਲਈਆਂ ਸੀ। ਇੱਕ ਆਪਾਂ ਵੀਡੀਓ ਹੋਰ ਪਾਵਾਂਗੇ, ਉਹ ਦੇਖੋ ਜਿਹੜੀ ਆਪਾਂ ਸੇਵਾ ਲੈ ਕੇ ਉਹ ਸਾਰੀ ਦੇਖ। ਵੀਡੀਓ ਦੇਖਣ ਲਈ ਧੰਨਵਾਦ ਜੀ।